ਸਹਿਕਾਰੀ ਕੋਆਪਰੇਟਿਵ ਸੁਸਾਇਟੀ ਸਭਾ ਪਿੰਡ ਜੱਲਾ ਦੀ ਚੋਣ ਨਾਮਜ਼ਦਗੀ ਪੱਤਰ ਰੱਦ ਕਰਨ ਨੂੰ ਲੈ ਕੇ ਕਾਂਗਰਸੀ ਪਾਰਟੀ ਆਗੂਆਂ ਵੱਲੋਂ ਸਾਬਕਾ ਵਿਧਾਇਕ ਕੁਲਜੀਤ ਸਿੰਘ ਨਾਗਰਾ ਦੀ ਅਗਵਾਈ ਹੇਠ ਸੁਸਾਇਟੀ ਦੇ ਗੇਟ ਦੇ ਬਾਹਰ ਚੋਣਾਂ ਦਾ ਬਾਈਕਾਟ ਕਰਕੇ ਰੋਸ ਧਰਨਾ ਦਿੱਤਾ ਗਿਆ ਅਤੇ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਮੌਜੂਦਾ ਵਿਧਾਇਕ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਇੱਥੇ ਹੀ ਬਸ ਨਹੀਂ ਹੈ ਕਿ ਸਾਬਕਾ ਵਿਧਾਇਕ ਕੁਲਜੀਤ ਸਿੰਘ ਨਾਗਰਾ ਨੇ ਸੁਸਾਇਟੀ ਦੀ ਚੋਣ ਵਿੱਚ ਚੋਣਾਂ ਰੱਦ ਕਰਨ ਦਾ ਕਾਰਨ ਦੱਸਦੇ ਹੋਏ ਸੁਸਾਇਟੀ ਦੇ ਸਕੱਤਰ ਬਹਾਦਰ ਸਿੰਘ ਗੰਭੀਰ ਤੇ ਦੋਸ਼ ਲਗਾਉਂਦੇ ਕਿਹਾ ਕਿ ਸੁਸਾਇਟੀ ਵਿੱਚ ਹੋਏ ਘਪਲਿਆਂ ਨੂੰ ਲੁਕਾਉਣ ਲਈ ਵਿਧਾਇਕ ਲਖਵੀਰ ਸਿੰਘ ਰਾਏ ਵੱਲੋਂ ਸਕੱਤਰ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਕੋਆਪਰੇਟਿਵ ਸੁਸਾਇਟੀ ਸਹਿਕਾਰੀ ਸਭਾ ਜੱਲਾ ਦੀ ਅੱਜ ਚੋਣ ਸੀਗੀ, ਜਿਹਦੇ ਵਿੱਚ ਪਹਿਲਾਂ ਦੋ ਵਾਰੀ ਚੋਣ ਕੈਂਸਲ ਕਰਵਾਈ ਗਈ ਸਰਕਾਰ ਵੱਲੋਂ, ਲੋਕਲ ਐਮਐਲਏ ਵੱਲੋਂ, ਔਰ ਉਸ ਤੋਂ ਬਾਅਦ ਅੱਜ ਚੋਣ ਸੀਗੀ। ਚੋਣ ਦੇ ਵਿੱਚ ਨੋਮੀਨੇਸ਼ਨ ਪੇਪਰ ਭਰੇ ਗਏ ਔਰ ਅੱਜ ਜਿਹੜੇ ਜੋ ਇੱਕ ਤਰੀਕਾ ਅਪਣਾਇਆ ਜਾ ਰਿਹਾ ਪੰਜਾਬ ਸਰਕਾਰ ਵੱਲੋਂ ਹਰੇਕ ਥਾਂ ਦੇ ਉੱਤੇ, ਹਰੇਕ ਇਲੈਕਸ਼ਨ ਦੇ ਵਿੱਚ, ਅੱਜ ਇੱਥੇ ਪੰਜ ਬੰਦਿਆਂ ਦੇ ਨੋਮੀਨੇਸ਼ਨ ਜਿਹੜੇ ਨੇ ਸਾਡੀ ਪਾਰਟੀ ਦੇ, ਕਾਂਗਰਸ ਪਾਰਟੀ ਦੇ, ਕੈਂਸਲ ਕਰ ਦਿੱਤੇ ਗਏ ਤਾਂ ਕਿ ਪੰਜ ਸੀਟਾਂ ਸਿੱਧੀਆਂ ਜਿਹੜੀਆਂ ਨੇ ਇਹ ਜਿੱਤ ਜਾਣ ਤੇ ਇਹਨਾਂ ਦਾ ਜਿਹੜਾ ਹੈਗਾ ਕੋਰਮ ਪੂਰਾ ਹੋ। ਸੋ ਉਹਦੇ ਖਿਲਾਫ ਸਾਨੂੰ ਵੀ ਪਤਾ ਆ ਕਿ ਬਹੁਤ ਬਹੁਤ ਧੱਕਾ ਹੋ ਰਿਹਾ ਤੇ ਉਹਦਾ ਜਿਹੜਾ ਹੈਗਾ ਆ ਇਹਨਾਂ ਨੇ ਇਹਨਾਂ ਨੇ ਇਹਨਾਂ ਨੇ
ਨਹੀਂ ਜੀ, ਅਸੀਂ ਨਹੀਂ ਲੈਣੀ, ਅਸੀਂ ਨਹੀਂ ਲੈਣੀ ਲਾਈ ਬੈਠੇ ਕੈਂਡੀਡੇਟ, ਪਰ ਅਸੀਂ ਲੈਣੇ ਨਹੀਂ ਹੈਗੇ, ਅਸੀਂ ਬਾਈਕਾਟ ਕਰ ਰਹੇ
ਇਹਨਾਂ ਨੇ ਇਹਨਾਂ ਨੇ ਸਾਰੀ ਇਲੈਕਸ਼ਨ ਜਿਹੜੀ ਹੈ ਧੱਕੇ ਨਾਲ ਧੱਕੇ ਨਾਲ ਜਿੱਤ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਉਹ ਧੱਕਾ ਜਿਹੜਾ ਆ ਉਹ ਉਹ ਧੱਕਾ ਜਿਹੜਾ ਆ ਉਹ ਉਹਦੇ ਖਿਲਾਫ ਇਹ
ਹਾਂ। ਸਾਡੀ ਸਹਿਕਾਰੀ ਸਭਾ ਜ਼ਿਲ੍ਹਾ ਦੀ ਜਿਹੜੀ ਚੋਣ ਸੀ, ਪਹਿਲਾਂ ਦੋ ਵਾਰ ਇੱਥੋਂ ਦੇ ਹਲਕਾ ਐਮਐਲਏ ਲਖਵੀਰ ਰਾਏ ਵੱਲੋਂ ਦੋ ਵਾਰ ਆਪਣੇ ਸਰਕਾਰ ਦੇ ਜ਼ੋਰ ਨਾਲ ਕੈਂਸਲ ਕਰਵਾਈ ਗਈ। ਉਸ ਤੋਂ ਬਾਅਦ ਅੱਜ ਤੀਜੀ ਵਾਰੀ ਨੋਮੀਨੇਸ਼ਨ ਭਰਨ ਦਾ ਜਿਹੜਾ ਤਿੰਨ ਤਰੀਕ ਦਾ ਦਿਨ ਸੀ, ਇਸ ਤੋਂ ਪਹਿਲਾਂ ਚੋਣ ਪ੍ਰੋਗਰਾਮ ਪੂਰਾ ਬਣ ਕੇ ਤਿਆਰ ਹੋ ਕੇ ਜਿਹੜਾ ਗਿਆ ਗਿਆ ਜਾਇਆ ਗਿਆ, ਜਿਹਦੇ ਵਿੱਚ ਸਾਰੇ ਮੈਂਬਰ ਇੱਥੇ ਲਿਖਿਆ ਗਿਆ ਵੀ ਤਸਦੀਕ ਕੀਤਾ ਜਾਂਦਾ, ਇਸ ਸਭਾ ਦੇ ਲਿਸਟ ਵਿੱਚ ਸਾਰੇ ਮੈਂਬਰ ਮੌਜੂਦ ਹਨ, ਕੋਈ ਮੈਂਬਰ ਛੱਡਿਆ ਨਹੀਂ ਗਿਆ। ਇਹ ਏ ਆਰ ਸਾਹਿਬ ਵੱਲੋਂ ਪ੍ਰਵਾਨ ਕੀਤਾ ਗਿਆ। ਉਸ ਦੇ ਹਿਸਾਬ ਨਾਲ ਸਾਰੇ ਕੈਂਡੀਡੇਟ ਆਪਣੀ ਆਪਣੀ ਤਿਆਰੀ ਕਰਕੇ ਨੋਮੀਨੇਸ਼ਨ ਭਰਨ ਆਏ। ਰਾਤ ਇੱਕ ਲਿਸਟ ਜਾਰੀ ਕਰ ਦਿੱਤੀ ਗਈ ਆਹ ਦੋ ਤਰੀਕ ਨੂੰ ਕੱਲ੍ਹ, ਜਿਹਦੇ ਵਿੱਚੋਂ ਦਸ ਪੰਦਰਾਂ ਵੋਟ ਬੰਦੇ ਮਤਲਬ ਵੋਟਾਂ ਜਿਹੜੀਆਂ ਸਾਡੀਆਂ ਕੱਟ ਦਿੱਤੀਆਂ। ਵੋਟਾਂ ਵੀ ਇੱਕ ਸਭ ਤੋਂ ਹਾਸੋਹੀਣੀ ਗੱਲ ਆ, ਇੱਥੇ ਮੇਰੇ ਮਗਰ ਬੈਠੀ ਆ ਭੈਣ ਸਾਡੀ ਮਨਪ੍ਰੀਤ ਕੌਰ, ਜਿਹੜੀ ਪਿਛਲੀ ਵਾਰੀ ਦੀ ਇਸ ਕਮੇਟੀ ਮੈਂਬਰ ਆ, ਕੋਈ ਡਿਫਾਲਟਰ ਨਹੀਂ। ਇਹਦੇ ਕਾਗਜ਼ ਪਤਾ ਕਾਦ ਕੱਟਤੇ ਕਹਿੰਦੇ।
ਬਹਾਦਰ ਸਿੰਘ ਹੈ ਜੀ, ਮੈਂ ਜੱਲਾ ਸਭਾ ਦੇ ਵਿੱਚ ਬਤੌਰ ਸਕੱਤਰ ਕੰਮ ਕਰ ਰਿਹਾ ਤੇ ਜਿਹੜੀ ਅੱਜ ਸਾਡੀ ਇੱਥੇ ਸਭਾ ਦੀ ਚੋਣ ਸੀਗੀ, ਉਹਦੇ ਵਿੱਚ ਟੋਟਲ ਬਾਈ ਮੈਂਬਰਾਂ ਨੇ ਜਿਹੜੇ ਨਾਮਜ਼ਦਗੀ ਫਾਰਮ ਭਰੇ ਸੀਗੇ, ਜਿਹਦੇ ਵਿੱਚ ਪੰਜ ਮ- ਅ, ਨਾਮਜ਼ਦਗੀ ਫਾਰਮਾਂ ਦੇ ਉੱਪਰ ਦੋ ਮੈਂਬਰਾਂ ਵੱਲੋਂ ਇਤਰਾਜ਼ ਹੈ ਜਿਹੜਾ ਉਹ ਲਾਇਆ ਗਿਆ ਸੀਗਾ। ਉਹ ਇਤਰਾਜ਼ ਲਾਉਣ ਤੋਂ ਬਾਅਦ ਇਤਰਾਜ਼ ਪੜਤਾਲ ਦੌਰਾਨ ਉਹਨਾਂ ਪੰਜੇ ਮੈਂਬਰਾਂ ਨੂੰ ਬੁਲਾ ਕੇ ਸਭਾ ਦੇ ਵਿੱਚ ਇਤਰਾਜ਼ ਦੀ ਕਾਪੀ ਦਿੱਤੀ ਗਈ, ਕਾਪੀ ਰਿਸੀਵ ਕਰਾਈ ਗਈ ਵੀ ਆਹ ਤੁਹਾਡੇ ਵੱਲੋਂ ਤੁਹਾਡੇ ਤੇ ਇਤਰਾਜ਼ ਲਾਇਆ ਗਿਆ, ਇਹਨੂੰ ਤੁਸੀਂ ਦੱਸੋ, ਤੇ ਉਹਨਾਂ ਨੇ ਉਸ ਦਾ ਕੋਈ ਜਵਾਬ ਨਹੀਂ ਦਿੱਤਾ। ਉਹਨਾਂ ਦਾ ਸਮਾਂ ਪੂਰਾ ਹੋਣ ਤੇ ਜਿਹੜੇ ਮਤਲਬ ਇਸ ਟਾਈਮ ਆਰ ਓ ਸਾਹਿਬ ਸੀਗੇ, ਉਹਨਾਂ ਵੱਲੋਂ ਉਹਨਾਂ ਦੇ ਕਾਗਜ਼ ਰੱਦ ਕਰ ਦਿੱਤੇ ਗਏ ਤੇ ਬਾਕੀ ਸਤਾਰਾਂ ਬੰਦਿਆਂ ਦੇ ਜਿਨ੍ਹਾਂ ਦੇ ਕਾਗਜ਼ ਸਹੀ ਪਾਏ ਗਏ, ਉਹਨਾਂ ਦੀ ਸਹੀ ਸਮੇਂ ਤੇ ਜਿਹੜੀ ਉਹ ਲਿਸਟ ਲਾ ਦਿੱਤੀ ਗਈ। ਤੇ ਜਿੱਥੋਂ ਤੱਕ ਇਸ ਮਤਲਬ ਧਰਨੇ ਦਾ ਕੰਮ ਹੈ ਜਾਂ ਹੋਰ ਹੈ, ਇਹ ਮਾਹੌਲ ਖਰਾਬ ਕਰਨ ਵਾਲੀ ਗੱਲ ਹੈ। ਇਸ ਦੇ ਵਿੱਚ ਸਾਡੇ ਸਿਰਫ ਚਾਰ ਪੰਜ ਮੈਂਬਰਾਂ ਨੂੰ ਛੱਡ ਕੇ ਕੋਈ ਵੀ ਜਿਹੜਾ ਪਿੰਡ ਦਾ ਬੰਦਾ ਨਹੀਂ ਹੈਗਾ, ਸਾਰੇ ਬਾਹਰੋਂ ਇਹਨਾਂ ਨੇ ਬੰਦੇ ਬੁਲਾਏ ਨੇ। ਜਿੱਥੋਂ ਤੱਕ ਕੁਲਜੀਤ ਸਿੰਘ ਨਾਗਰਾ ਦੀ ਗੱਲ ਹੈ, ਮਾਨਯੋਗ ਨੇ, ਉਹ ਮੈਨੂੰ ਕਹਿ ਰਹੇ ਨੇ, ਮੇਰੇ ਤੇ ਕਹਿ ਰਹੇ ਨੇ ਵੀ ਇਹਨੇ ਕਰੋੜਾਂ ਰੁਪਏ ਦਾ ਘਪਲਾ ਕੀਤਾ। ਜੇ ਨਾਗਰਾ ਸਾਹਿਬ ਮੇਰੇ ਤੇ ਦਸ ਹਜ਼ਾਰ ਦਾ ਵੀ ਘਪਲਾ ਸਾਬਤ ਕਰ ਦੇਣ ਤੇ ਮੈਂ ਉਹਨਾਂ ਦਾ ਦੇਣਦਾਰ ਹੋਊਂਗਾ ਤੇ ਉਹ ਜੋ ਕਹਿਣਗੇ ਮੈਂ।